ਹੈਲੋ, ਸਤਿ ਸ਼੍ਰੀ ਅਕਾਲ ਜੀ, ਸਲਾਮ ਵਾਲੇਕੁਮ, ਨਮਸਕਾਰ, ਗੁੱਡ ਮਾਰਨਿੰਗ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਕਿ ਗੁਰਬਾਣੀ ਦੇ ਵਿੱਚ ਸਤਿਗੁਰੂ ਦੀ ਕਿੰਨੀ ਵਡਿਆਈ ਕੀਤੀ ਗਈ ਆ। ਗੁਰਬਾਣੀ ਦੇ ਵਿੱਚ, ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚ ਸਤਿਗੁਰੂ ਨੂੰ ਕਿੰਨਾ ਰੁਤਬਾ ਦਿੱਤਾ ਗਿਆ ਹੈ। ਦੇਖੋ, ਪਹਿਲਾਂ ਤਾਂ ਇਹ ਹੈ ਕਿ ਖਸਮ ਸੋੜ ਦੂਜੇ ਲੱਗੇ ਡੂਬੇ ਨੇ ਵਣਜਾਰਿਆ, ਸਤਿਗੁਰੂ ਹੈ ਬੋਹਿਥਾ ਵਿਰਲੇ ਕਿਨੇ ਵਿਚਾਰਿਆ। ਇਹ ਕਹਿੰਦੇ ਆ, ਜੋ ਮਨੁੱਖ ਮਾਲਕ ਨੂੰ ਵਿਸਾਰ ਕੇ ਕਿਸੇ ਹੋਰ ਵਿੱਚ ਚਿੱਤ ਜੋੜ ਰਹੇ ਹਨ, ਉਹ ਇਸ ਸੰਸਾਰ ਸਾਗਰ ਵਿੱਚ ਡੁੱਬ ਗਏ ਹਨ ਤੇ ਸੰਸਾਰ ਸਾਗਰ ਤੋਂ ਪਾਰ ਹੋਣ ਲਈ ਸਤਿਗੁਰੂ ਜਹਾਜ਼ ਹੈ। ਪਰ ਕਿਸੇ ਵਿਰਲੇ ਮਨੁੱਖ ਨੇ ਹੀ ਇਸ ਗੱਲ ਨੂੰ ਸਮਝਿਆ ਹੈ। ਕਹਿੰਦੇ ਵੀ ਸੰਸਾਰ ਤੋਂ ਪਾਰ ਹੋਣ ਲਈ ਸਤਿਗੁਰੂ ਜਹਾਜ਼ ਆ। guru ਜਿਹੜਾ ਆ, guru ਕਾਮਿਲ, ਉਹ ਜਹਾਜ਼ ਆ, ਇਸ ਸੰਸਾਰ ਤੋਂ, ਦੁਨੀਆ ਤੋਂ ਉਹ ਸਾਨੂੰ ਪਾਰ ਕਰ ਸਕਦਾ ਆ, ਜੇ ਉਹਦੇ ਦੱਸੇ ਰਾਸਤੇ ਤੇ ਚੱਲ ਪਈਏ ਤੇ। ਪਰ ਇਸੇ ਕਰਕੇ ਸਾਡੇ ਆ ਗੋਹਰ ਸਾਹਿਬ ਸਤਿਗੁਰੂ ਜੀ ਕਹਿੰਦੇ ਆ ਵੀ ਇਹ ਕੋਈ ਬਾਣੀ ਵਿੱਚ ਵੀ ਜਿਵੇਂ ਲਿਖਿਆ ਆ ਕਿ ਇਹ ਕੋਈ ਵਿਰਲਾ ਮਨੁੱਖ ਹੀ ਸਮਝਦਾ ਆ, ਉਵੇਂ ਹੀ ਸਾਡੇ ਸਤਿਗੁਰੂ ਜੀ ਦੱਸਦੇ ਆ ਕਿ ਹਰ ਸ਼ਹਿਰ ਮੇਂ, ਹਰ ਮੁਹੱਲੇ ਮੇਂ, ਹਰ ਘਰ ਮੇਂ ਕੁਛ ਦਿਲ ਵਾਲੇ ਹੋਤੇ ਹੈ, ਉਨ ਦਿਲ ਵਾਲੋਂ ਕੋ ਨਿਕਾਲਨਾ ਮਕਸਦ ਹੈ। ਹਾਂ, ਉਹਨਾਂ ਦੇ ਕਹਿਣ ਦਾ ਵੀ ਭਾਵ ਇਹੀ ਆ ਕਿ ਉਹ ਦਿਲ ਵਾਲੇ ਜਿਹੜੇ ਆ, ਉਹਨਾਂ ਦੀ ਹੀ ਗੱਲ ਕੀਤੀ ਗਈ ਆ, ਉਹੀ ਵਿਰਲੇ ਹੁੰਦੇ ਆ, ਉਹ ਕੋਈ ਕੋਈ ਹੁੰਦਾ ਆ, ਕਿਤੇ ਕਿਤੇ ਹੁੰਦਾ ਆ, ਹਰ ਥਾਂ ਨਹੀਂ ਹੁੰਦੇ ਉਹ ਦਿਲ ਵਾਲੇ ਇਨਸਾਨ ਕੋਈ ਵਿਰਲਾ ਵਿਰਲਾ ਹੀ ਹੁੰਦਾ ਆ, ਟਾਵਾ ਟਾਵਾ ਹੀ ਕਿਤੇ ਕਿਤੇ ਮਿਲਦੇ ਆ ਉਹ ਇਨਸਾਨ ਜਿਹੜੇ ਸਤਿਗੁਰੂ ਨੂੰ ਸਮਝਦੇ ਆ, ਸਤਿਗੁਰੂ ਦੀ ਸਿੱਖਿਆ ਨੂੰ ਸਮਝਦੇ ਆ, ਉਹ ਕਿਤੇ ਕਿਤੇ ਹੀ ਮਿਲਦੇ ਆ। ਨਹੀਂ ਤਾਂ ਅੱਜ ਕੱਲ੍ਹ ਸਾਰੇ ਆਪੋ ਆਪਣੀ ਸਿਆਣਪ ਹੀ ਚਲਾਉਂਦੇ ਆ, ਹੈ ਨਾ? ਕੋਈ ਨਹੀਂ ਕਹਿੰਦਾ ਕਿ ਮੈਂ ਕਿਸੇ ਦੀ ਸਿੱਖਿਆ ਲਵਾਂ, ਕਿਸੇ ਦੇ ਕੋਲੋਂ ਕੋਈ ਸਿੱਖਿਆ ਲੈਣੀ ਨਹੀਂ ਚਾਹੁੰਦਾ। ਅੱਜ ਕੱਲ੍ਹ ਦੇ ਆਉਂਦੇ ਆ ਤੇ ਹਰ ਇੱਕ ਇੱਕ ਦੂਜੇ ਨੂੰ ਸਿਖਾ ਜਾਂਦੇ ਆ, ਬਸ ਸਿੱਖਣਾ ਨਹੀਂ ਕੋਈ ਚਾਹੁੰਦਾ। ਮੇਰੇ ਵਰਗਾ, ਮੇਰੇ ਵਰਗੇ ਨੂੰ ਕੁਝ ਪਤਾ ਵੀ ਨਹੀਂ ਹੈ ਤੇ ਸਿੱਖਣਾ ਵੀ ਨਹੀਂ ਕੁਝ ਚਾਹੁੰਦਾ। ਤੇ ਦੂਜਾ ਲਿਖਿਆ ਆ ਬਾਣੀ 'ਚ ਸਤਿਗੁਰੂ, ਸੱਚੇ ਸਤਿਗੁਰੂ ਨੂੰ ਪਛਾਣਨਾ, ਸੱਚੇ ਸਤਿਗੁਰੂ ਦੀ ਪਛਾਣ ਕੀ ਆ, ਉਹ ਵੀ ਲਿਖਿਆ ਆ ਬਾਣੀ ਵਿੱਚ guru nanak dev ji ਦੀ। ਦੇਖੋ, ਧਰਨ ਧਰ ਆਪ ਅਜੋਨੀ, ਤੋਲ ਬੋਲ ਸਚ ਪੂਰਾ, ਕਰਤੇ ਕੀ ਮਤ ਕਰਤਾ ਜਾਣੈ, ਕਹਿ ਜਾਣੇ ਗੁਰਸੂਰਾ। ਕਿ ਜੋ ਪਰਮਾਤਮਾ ਸ੍ਰਿਸ਼ਟੀ ਦਾ ਆਸਰਾ ਹੈ, ਜਿਸ ਦਾ ਕੋਈ ਸਰੀਰ ਨਹੀਂ, ਜੋ ਜਨਮ ਰਹਿਤ ਹੈ, ਉਹੀ ਸਤਿਗੁਰੂ ਦਾ ਧਨ ਹੈ। ਉਹ ਪਰਮਾਤਮਾ ਹੀ ਸਤਿਗੁਰੂ ਦਾ ਧਨ ਹੈ। ਤੇ ਸਤਿਗੁਰੂ ਦੀ ਗੱਲ ਦੱਸੀ ਕਿ ਸਤਿਗੁਰੂ ਤੋਲ ਵਿੱਚ ਤੇ ਬੋਲ ਵਿੱਚ ਸੱਚਾ ਤੇ ਪੂਰਨ ਹੁੰਦਾ ਹੈ। ਕਰਤਾਰ ਦੀ ਵਡਿਆਈ ਕਰਤਾਰ ਆਪ ਹੀ ਜਾਣਦਾ ਹੈ ਤੇ ਜਾਂ ਉਹ ਸੂਰਮਾ ਸਤਿਗੁਰੂ ਜਾਣਦਾ ਹੈ। ਭਾਵ ਸਤਿਗੁਰੂ ਹੀ ਪਰਮਾਤਮਾ ਦੀ ਵਡਿਆਈ ਦੀ ਕਦਰ ਪਾਉਂਦਾ ਹੈ। ਇੱਥੇ ਸਤਿਗੁਰੂ ਦੀ ਗੱਲ ਕੀਤੀ ਗਈ ਆ ਕਿ ਸਤਿਗੁਰੂ ਜਿਹੜਾ ਆ, ਸੱਚਾ ਸਤਿਗੁਰੂ, ਉਹ ਤੋਲ ਤੇ ਬੋਲ ਵਿੱਚ ਸੱਚਾ ਹੁੰਦਾ ਆ ਤੇ ਪੂਰਨ ਹੁੰਦਾ ਆ। ਕਰਤਾਰ ਦੀ ਵਡਿਆਈ ਜਾਂ ਫਿਰ ਰੱਬ ਆਪ ਹੀ ਜਾਣਦਾ ਆ ਜਾਂ ਫਿਰ ਉਹ ਸਤਿਗੁਰੂ ਜਾਣਦਾ ਆ। ਸਤਿਗੁਰੂ ਨੂੰ ਸੂਰਮਾ ਕਹਿ ਕੇ ਬੁਲਾਇਆ ਗਿਆ ਆ, ਸੂਰਮਾ ਕਹਿ ਕੇ ਪੁਕਾਰਿਆ ਗਿਆ ਆ ਕਿ ਉਹ ਸੂਰਮਾ ਸਤਿਗੁਰੂ ਜਾਂ ਰੱਬ ਦੀ ਵਡਿਆਈ ਜਾਣਦਾ ਆ। ਹੋਰ ਕੋਈ ਰੱਬ ਦੀ ਵਡਿਆਈ ਦੀ ਕਦਰ ਨਹੀਂ ਕਰਦਾ ਇੱਥੇ, ਉਹ ਸੱਚ ਦੀ ਵਡਿਆਈ ਸਤਿਗੁਰੂ ਹੀ ਕਰਦਾ ਆ। ਇਹ ਲਿਖਿਆ ਆ ਸਤਿਗੁਰੂ ਜੀ ਬਾਰੇ ਦੱਸਦੇ ਆ, ਸਤਿਗੁਰੂ ਜੇਵਡ ਦਾਤਾ ਕੋ ਨਾਹੀ, ਸਭ ਸੁਵੇ ਲੋਕ ਸਭਾਏ, ਸਤਿਗੁਰੂ ਮਿਲਿਆ ਸੱਚ ਪਾਇਆ, ਜਿਨ ਵਿੱਚ ਆਪ ਗਵਾਇਆ। ਹੇ ਸਾਰੇ ਲੋਕੋ, ਧਿਆਨ ਨਾਲ ਸੁਣੋ, ਸਤਿਗੁਰੂ ਦੇ ਦਰਬਾਰ ਦਾ ਹੋਰ ਕੋਈ ਦਾਤਾ ਨਹੀਂ ਹੈ। ਜਿਨ੍ਹਾਂ ਮਨੁੱਖਾਂ ਨੇ ਆਪਣੇ ਅੰਦਰੋਂ ਆਪਾ ਭਾਵ ਗਵਾ ਦਿੱਤਾ ਹੈ, ਉਹਨਾਂ ਨੂੰ ਉਸ ਸਤਿਗੁਰੂ ਦੇ ਮਿਲਣ ਨਾਲ ਉਹ ਸੱਚੇ ਰੱਬ ਦੀ ਪ੍ਰਾਪਤੀ ਹੋ ਗਈ ਹੈ। ਵੀ ਕਹਿੰਦੇ ਵੀ ਸਤਿਗੁਰੂ ਤੋਂ ਵੱਡਾ ਕੋਈ ਦਾਤਾ ਨਹੀਂ ਆ, ਸਤਿਗੁਰੂ ਤੋਂ ਉੱਚਾ ਨਹੀਂ ਆ ਕੋਈ। ਕਿੰਨੀ ਮਹੱਤਤਾ ਕੀਤੀ ਗਈ guru ਦੀ, ਕਿੰਨੀ ਆਦਰ ਸਤਿਕਾਰ ਕੀਤਾ ਗਿਆ guru ਦਾ, ਸਤਿਗੁਰੂ ਦਾ, ਕਿ ਉਹਦੇ ਤੋਂ ਉੱਚਾ ਕੋਈ ਨਹੀਂ ਆ। ਜਿਵੇਂ ਕਹਿੰਦੇ ਨਾ, ਮੈਂ ਨੀਵਾਂ ਮੇਰਾ mursad ਉੱਚਾ, ਅਸੀਂ ਉੱਚਿਆਂ ਦੇ ਨਾਲ ਲਾਈ, ਸਦਕੇ ਜਾਵਾਂ ਇਹਨਾਂ ਉੱਚਿਆਂ ਕੋਲੋਂ ਜਿਨ੍ਹਾਂ ਨੀਵਿਆਂ ਨਾਲ ਨਿਭਾਈ। ਇੱਥੇ ਵੀ ਸਤਿਗੁਰੂ ਦੀ ਹੀ ਵਡਿਆਈ ਕੀਤੀ ਗਈ ਆ। ਤੇ ਕਹਿੰਦੇ ਕਿ ਜਿਨ੍ਹਾਂ ਨੇ ਸਤਿਗੁਰੂ ਦੇ ਨਾਲ ਆਪਣਾ ਚਿੱਤ ਜੋੜ ਕੇ ਆਪਣਾ ਆਪ ਗਵਾ ਲਿਆ, ਆਪਣਾ ਆਪਾ ਭਾਵ ਗਵਾ ਲਿਆ ਆ, ਉਹਨਾਂ ਨੇ ਹੀ ਰੱਬ ਨੂੰ ਪਾਇਆ ਆ। ਜਿੰਨ ਚਿਰ ਆਪਾਂ ਆਪਣਾ ਆਪ ਮੈਂ ਨੂੰ ਮਾਰਨਾ, ਮੈਂ ਨਹੀਂ ਮਾਰਦੇ, ਓਨਾ ਚਿਰ ਰੱਬ ਨੂੰ ਕਿੱਦਾਂ ਪਾਵਾਂਗੇ?
ਇਹ ਗੱਲ ਆ, ਇਹ ਸਤਿਗੁਰੂ ਦੇ ਥਰੂ ਹੀ ਹੁੰਦਾ ਹੈ ਸਾਰਾ ਕੁਝ, ਉਹ ਸਤਿਗੁਰੂ ਹੀ ਕਰਾਉਂਦਾ ਹੈ ਸਟੱਡੀ ਸਾਰੀ ਇਹ। ਅੱਗੇ ਵੇਖਿਓ ਲਿਖਿਆ ਹੈ ਕਿ ਬਿਨ ਸਤਿਗੁਰੂ ਭੇਟੇ ਕੋਈ ਨਾ ਜਾਣੇ, ਸਗਲ ਸਰੋਵਰ ਜੋਤ ਸਮਾਣੀ। ਸਤਿਗੁਰੂ ਨੂੰ ਮਿਲਣ ਤੋਂ ਬਿਨਾਂ ਕੋਈ ਮਨੁੱਖ ਨਹੀਂ ਸਮਝ ਸਕਦਾ ਕਿ ਪਰਮਾਤਮਾ ਦੀ ਜੋਤ ਸਾਰੇ ਹੀ ਸਰੀਰਾਂ ਦੇ ਵਿੱਚ ਵਿਆਪਕ ਹੈ। ਦੇਖੋ, ਅਸੀਂ ਲੋਕ ਆਪਾਂ ਬੜੀਆਂ ਚਲਾਕੀਆਂ ਤੇ ਵਰਤਦੇ ਹਾਂ ਦੁਨੀਆ ਵਿੱਚ, ਪਰ ਇਹ ਸਾਡੀਆਂ ਚਲਾਕੀਆਂ ਇਹ ਦੁਨੀਆ ਵਿੱਚ ਹੀ ਚੱਲ ਸਕਦੀਆਂ ਆ, ਪਰਮਾਤਮਾ ਅਗਾੜੀ ਨਹੀਂ ਚੱਲ ਸਕਦੀਆਂ। ਆਪਾਂ ਸਤਿਗੁਰੂ ਨੂੰ ਮਿਲਣ ਤੋਂ ਬਗੈਰ ਸਾਡੇ ਅੰਦਰ ਉਹ ਪ੍ਰੇਮ ਭਾਵਨਾ ਨਹੀਂ ਜਾਗ ਸਕਦੀ, ਰੱਬ ਨਾਲ ਉਹ ਪਿਆਰ ਵਾਲੀ ਭਾਵਨਾ ਨਹੀਂ ਪੈ ਸਕਦੀ, ਕਿਉਂਕਿ ਜਦ ਤੱਕ ਆਪਾਂ ਇੱਕ ਦੂਜੇ ਨੂੰ ਵੱਖ-ਵੱਖ ਸਮਝਾਂਗੇ ਤਾਂ ਫਿਰ ਪਿਆਰ ਦੀ ਭਾਵਨਾ ਨਹੀਂ ਬਣਦੀ। ਆਪਾਂ ਇੱਕ ਦੂਜੇ ਨੂੰ ਅਲੱਗ-ਅਲੱਗ ਸਮਝਦੇ ਹਾਂ, ਤਾਂ ਸਤਿਗੁਰੂ ਜੇ ਸਤਿਗੁਰੂ ਵਾਲੇ ਹੋਈਏ ਤਾਂ ਸਤਿਗੁਰੂ ਸਾਨੂੰ ਸਮਝਾਵੇ ਵੀ ਉਹ ਰੱਬ ਸਾਰਿਆਂ ਦੇ ਵਿੱਚ ਮੌਜੂਦ ਆ, ਉਹਦੀ ਜੋਤ ਸਾਰਿਆਂ ਦੇ ਵਿੱਚ ਮੌਜੂਦ ਆ, ਤੇ ਫਿਰ ਅਸੀਂ ਸਾਰਿਆਂ ਦੇ ਵਿੱਚ ਉਸ ਪਰਮਾਤਮਾ ਨੂੰ ਵਸਦਾ ਵੇਖ ਸਕਦੇ ਹਾਂ। ਬਟ ਸਾਨੂੰ ਕੋਈ ਸਮਝਾਉਂਦਾ ਨਹੀਂ ਆ, ਅਸੀਂ ਆਪਣੇ ਮਨ ਨਾਲ ਹੀ ਸਮਝ ਲੈਂਦੇ ਹਾਂ ਆਪ ਹੀ, ਤੇ ਕਹਿ ਦਿੰਦੇ ਹਾਂ ਸਾਨੂੰ ਕਿਸੇ ਸਤਿਗੁਰੂ ਦੀ ਨਹੀਂ ਲੋੜ, ਤੇ ਅਸੀਂ ਆਪ ਹੀ ਡਾਇਰੈਕਟ ਰੱਬ ਨੂੰ ਮਿਲ ਲਵਾਂਗੇ, ਡਾਇਰੈਕਟ ਆਪਾਂ ਰੱਬ ਨਾਲ ਕੰਟੈਕਟ ਕਰ ਲਵਾਂਗੇ, ਸਾਨੂੰ ਕਿਸੇ guru ਦੀ ਨਹੀਂ ਲੋੜ। ਜਿਵੇਂ ਦੁਨਿਆਵੀ ਕੰਮ 'ਚ ਕਿਸੇ ਉਸਤਾਦ ਦੀ ਲੋੜ ਆ, ਉਵੇਂ ਹੀ ਰੱਬ ਨੂੰ ਪਾਉਣ ਲਈ ਕਿਸੇ ruhaniat ਟੀਚਰ ਦੀ ਜ਼ਰੂਰਤ ਆ। ਇਸ ਕਰਕੇ ਕੋਈ ਸਾਨੂੰ ਸਮਝਾਵੇ, ਕੋਈ ਸਾਨੂੰ ਰੋਕੇ ਟੋਕੇ ਤੇ ਸਾਡੇ ਮਨ ਨੂੰ ਮਾਰੇ ਤੇ ਸਾਡੇ ਦਿਲ ਨੂੰ ਜਿੰਦਾ ਕਰ ਦੇਵੇ। ਦਿਲ ਨਾਲ ਹੀ ਸਾਰਾ ਰੱਬ ਦਾ ਕਨੈਕਸ਼ਨ ਆ। ਤੇ ਇਹ ਦੱਸਿਆ ਆ ਵੀ ਸਤਿਗੁਰੂ ਨੂੰ ਮਿਲਣ ਤੋਂ ਬਿਨਾਂ ਮਨੁੱਖ ਸਮਝ ਨਹੀਂ ਸਕਦਾ ਕਿ ਹਰ ਇੱਕ ਅੰਦਰ ਰੱਬ ਦੀ ਜੋਤ ਆ। ਇਸ ਕਰਕੇ ਸਤਿਗੁਰੂ ਨੂੰ ਮਿਲਣਾ ਬਹੁਤ ਜ਼ਰੂਰੀ ਆ। ਸਤਿਗੁਰੂ ਜਹਾਜ਼ ਆ, ਦੁਨੀਆ ਦੇ ਸਮੁੰਦਰ ਤੋਂ ਪਾਰ ਕਰਨ ਲਈ ਸਤਿਗੁਰੂ ਨੂੰ ਜਹਾਜ਼ ਕਿਹਾ ਗਿਆ। ਸਤਿਗੁਰੂ ਨੂੰ ਪਾ, ਫਿਰ ਰੱਬ ਮਿਲੂਗਾ। ਠੀਕ ਆ।